ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਹੈ ਕਿ ਮੇਰੇ ਭਰਾ ਸਾਰੇ ਵਧੀਆ ਤੇ ਆਪਣੀ ਜਗ੍ਹਾ ਤੇ ਠੀਕ ਠਾਕ ਹੋਵੋਗੇ। ਤੇ ਬਾਕੀ ਬਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ, ਲਾਈਕ, ਸ਼ੇਅਰ, ਕਮੈਂਟ ਜੋ ਹੁੰਦਾ ਸਾਰਾ ਕਰਦਿਆ ਕਰੋ ਮੇਰੇ ਭਰਾ। ਚੇਤਕ ਬਜਾਜ ਇਹਦਾ ਹੈਗਾ ਬਾਈ ਜੀ, ਆਹਾ ਕਿੱਕ ਜਾਮ ਆ, ਇੰਜਣ ਸਹੀ ਘੁੰਮਦਾ ਪਿਆ, ਠੀਕ ਆ। ਨੁਕਸ ਪਤਾ ਕੀ ਆ? ਇਹਦਾ ਰੈਚੜ ਅੜ ਗਿਆ, ਹੋਰ ਕੋਈ ਨੁਕਸ ਨਹੀਂਗਾ। ਤੁਸੀਂ ਦੇਖੋ ਇੰਨਾ ਭਰਿਆ ਪਿਆ, ਫੇਰ ਕਹਿੰਦਾ ਨੁਕਸਾਨ ਹੁੰਦਾ, ਨੁਕਸਾਨ ਕਿਉਂ ਨਾ ਹੋਵੇ? ਬੁਰਾ ਹਾਲ ਆ, ਭਰਿਆ ਪਿਆ ਮਿੱਟੀ ਦੇ ਨਾਲ। ਲਓ ਜੀ ਮਿੱਤਰੋ, ਨੁਕਸ ਨਿਕਲਿਆ। ਇੱਕ ਤਾਂ ਇੱਥੇ ਰਬੜ ਹੈ ਨਹੀਂ ਗੀ ਆ ਸਾਹਮਣੇ ਇਹ ਜਗ੍ਹਾ ਤੇ, ਜਿਵੇਂ ਆਹ ਰਬੜ ਪਈ ਹੋਈ ਆ, ਰੈਚੜ ਦਾ ਜਾਮ ਹੋਇਆ, ਗੇਅਰ ਖੁੱਲਿਆ ਹੋਇਆ, ਕ੍ਰਾਸ ਟੁੱਟਿਆ ਹੋਇਆ, ਉਹ ਕ੍ਰਾਸ ਟੁੱਟ ਗਿਆ ਵਿੱਚ, ਆਹ ਖੁੱਲਿਆ ਨਿਕਲਿਆ ਪੀਸ ਵਿੱਚੋਂ। ਜਿਹੜੀ ਆਹ ਚੀਜ਼ ਆ ਨਾ, ਇਹ ਵਿੱਚ ਕੱਸੀ ਹੁੰਦੀ ਹੈ ਇਹਦੇ, ਇਹ ਆਈਂ ਬਾਹਰ ਆ ਗਿਆ, ਇਹ ਟੁੱਟਿਆ ਹੋਇਆ, ਇੱਕ ਤਾਂ ਕ੍ਰਾਸ ਟੁੱਟ ਗਿਆ ਇਹਦਾ। ਹਾਂਜੀ ਮਿੱਤਰੋ, ਲਓ ਜੀ, ਗੇਅਰ ਕ੍ਰਾਸ, ਰੈਚੜ, ਸੀਲਾਂ, ਕਿੱਕ ਪੈਡ, ਮਗਲੈਲ ਤੇ ਦੰਦੇ ਇਹ ਕਰਾਤਾ, ਹੁਣ ਬਣਾਉਣੇ ਆ।